ਵੀ ਮਾਪਿਆਂ ਨੇ ਨਾਂ ਹੀ ਐਸਾ ਰੱਖ ਦਿੱਤਾ Diljit ਦਾ, Diljit। ਅੱਜ ਮੈਂ ਦੇਖ ਰਿਹਾ ਚਾਰੇ ਪਾਸੇ ਇਹ Diljit ਦੀ ਹੀ ਜੀਤ ਹੈ। ਯਥਾ ਨਾਮ ਤਥਾ ਗੁਣ, ਪਰਮਾਤਮਾ ਨੇ ਉਹੀ ਗੁਣ ਦਿੱਤਾ ਹੈ, ਦਿਲ ਜਿੱਤਣ ਦਾ ਗੁਣ ਦਿੱਤਾ ਹੈ। ਔਰ ਕੱਲਾ ਲੁਧਿਆਣੇ 'ਚ ਨਹੀਂ, ਦੁਨੀਆ ਭਰ ਦੇ ਵਿੱਚ Diljit ਦੇ ਇਸ ਵੇਲੇ ਡੰਕੇ ਵੱਜਦੇ ਨੇ, Diljit ਦੀਆਂ ਗੱਲਾਂ ਹੁੰਦੀਆਂ ਨੇ, Diljit ਦੇ ਗਾਣੇ ਸੁਣੇ ਜਾਂਦੇ ਨੇ। ਮੈਂ ਇੱਕ ਗੱਲ ਹੋਰ ਕਹਾਂਗਾ, ਉਹ ਇਹ ਹੈ, ਜਿੱਥੇ ਤੇ ਕੰਬਲ ਬਣਦੇ ਨੇ, ਜਿੱਥੇ ਚਾਦਰਾਂ ਬਣਦੀਆਂ ਨੇ, ਜਿੱਥੇ ਸ਼ਾਲਾਂ ਬਣਦੀਆਂ ਨੇ, ਜਿੱਥੇ ਇਹ ਸਾਈਕਲ ਇੰਡਸਟਰੀ ਹੈ, ਪਰ ਇਹ ਕਲਾਕਾਰਾਂ ਦੀ ਵੀ ਇੰਡਸਟਰੀ ਹੈਗੀ ਹੈ। ਮੈਨੂੰ ਗਾਉਂਦੇ ਨੂੰ ਬਹੁਤ ਚਿਰ ਹੋ ਗਿਆ, ਇੰਨੀ ਜਨਤਾ, ਇੰਨਾ ਪਿਆਰ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਦੇਖ ਰਿਹਾ ਆਪ ਜੀ ਦਾ ਇੱਥੇ। ਮੈਨੂੰ ਯਾਦ ਹੈ, ਦੇਖੋ ਗੱਲ ਇਹ ਹੈ, ਝੂਠ ਬੋਲਣਾ ਚੰਗੀ ਗੱਲ ਨਹੀਂ ਹੁੰਦੀ ਹੈ। ਮੈਨੂੰ ਯਾਦ ਹੈ ਸਾਡੇ ਇੱਕ ਪ੍ਰੋਗਰਾਮ ਤੇ ਉਦੋਂ ਸਾਡੀ ਫਿਲਮ ਆਈ ਸੀ ਸੈਦਾ ਜੋਗਣ, ਤੋਂ ਬੁਢਲਾਡੇ ਦੇ ਵਿੱਚ ਮੇਰਾ ਖਿਆਲ ਹੈ ਤਾਂ 15,000 20,000 ਬੰਦਾ ਹੋਊਗਾ, ਪਰ ਅੱਜ ਜਦੋਂ ਮੈਂ ਦੇਖ ਰਿਹਾ ਇੱਥੇ ਘੱਟ ਤੋਂ ਘੱਟ 40-50 ਹਜ਼ਾਰ ਬੰਦਾ ਹੈ, ਤਾਂ ਬੜੀ ਖੁਸ਼ੀ ਹੋ ਰਹੀ ਹੈ। ਜ਼ਰਾ ਜ਼ੋਰ ਨਾਲ Diljit ਦੇ ਨਾਂ ਤੇ ਤਾੜੀ ਮਾਰ ਦਿਓ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ, ਜੈ ਹਿੰਦ। ਵੀ ਮਾਪਿਆਂ ਨੇ ਨਾਂ ਹੀ ਐਸਾ ਰੱਖ ਦਿੱਤਾ Diljit ਦਾ, Diljit। ਅੱਜ ਮੈਂ ਦੇਖ ਰਿਹਾ ਚਾਰੇ ਪਾਸੇ ਇਹ Diljit ਦੀ ਹੀ ਜੀਤ ਹੈ। ਯਥਾ ਨਾਮ ਤਥਾ ਗੁਣ, ਪਰਮਾਤਮਾ ਨੇ ਉਹੀ ਗੁਣ ਦਿੱਤਾ ਹੈ, ਦਿਲ ਜਿੱਤਣ ਦਾ ਗੁਣ ਦਿੱਤਾ ਹੈ। ਔਰ ਕੱਲਾ ਲੁਧਿਆਣੇ 'ਚ ਨਹੀਂ, ਦੁਨੀਆ ਭਰ ਦੇ ਵਿੱਚ Diljit ਦੇ ਇਸ ਵੇਲੇ ਡੰਕੇ ਵੱਜਦੇ ਨੇ, Diljit ਦੀਆਂ ਗੱਲਾਂ ਹੁੰਦੀਆਂ ਨੇ, Diljit ਦੇ ਗਾਣੇ ਸੁਣੇ ਜਾਂਦੇ ਨੇ। ਮੈਂ ਇੱਕ ਗੱਲ ਹੋਰ ਕਹਾਂਗਾ, ਉਹ ਇਹ ਹੈ, ਜਿੱਥੇ ਤੇ ਕੰਬਲ ਬਣਦੇ ਨੇ, ਜਿੱਥੇ ਚਾਦਰਾਂ ਬਣਦੀਆਂ ਨੇ, ਜਿੱਥੇ ਸ਼ਾਲਾਂ ਬਣਦੀਆਂ ਨੇ, ਜਿੱਥੇ ਇਹ ਸਾਈਕਲ ਇੰਡਸਟਰੀ ਹੈ, ਪਰ ਇਹ ਕਲਾਕਾਰਾਂ ਦੀ ਵੀ ਇੰਡਸਟਰੀ ਹੈਗੀ ਹੈ। ਮੈਨੂੰ ਗਾਉਂਦੇ ਨੂੰ ਬਹੁਤ ਚਿਰ ਹੋ ਗਿਆ, ਇੰਨੀ ਜਨਤਾ, ਇੰਨਾ ਪਿਆਰ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਦੇਖ ਰਿਹਾ ਆਪ ਜੀ ਦਾ ਇੱਥੇ। ਮੈਨੂੰ ਯਾਦ ਹੈ, ਦੇਖੋ ਗੱਲ ਇਹ ਹੈ, ਝੂਠ ਬੋਲਣਾ ਚੰਗੀ ਗੱਲ ਨਹੀਂ ਹੁੰਦੀ ਹੈ। ਮੈਨੂੰ ਯਾਦ ਹੈ ਸਾਡੇ ਇੱਕ ਪ੍ਰੋਗਰਾਮ ਤੇ ਉਦੋਂ ਸਾਡੀ ਫਿਲਮ ਆਈ ਸੀ ਸੈਦਾ ਜੋਗਣ, ਤੋਂ ਬੁਢਲਾਡੇ ਦੇ ਵਿੱਚ ਮੇਰਾ ਖਿਆਲ ਹੈ ਤਾਂ 15,000 20,000 ਬੰਦਾ ਹੋਊਗਾ, ਪਰ ਅੱਜ ਜਦੋਂ ਮੈਂ ਦੇਖ ਰਿਹਾ ਇੱਥੇ ਘੱਟ ਤੋਂ ਘੱਟ 40-50 ਹਜ਼ਾਰ ਬੰਦਾ ਹੈ, ਤਾਂ ਬੜੀ ਖੁਸ਼ੀ ਹੋ ਰਹੀ ਹੈ। ਜ਼ਰਾ ਜ਼ੋਰ ਨਾਲ Diljit ਦੇ ਨਾਂ ਤੇ ਤਾੜੀ ਮਾਰ ਦਿਓ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ, ਜੈ ਹਿੰਦ। ਵੀ ਮਾਪਿਆਂ ਨੇ ਨਾਂ ਹੀ ਐਸਾ ਰੱਖ ਦਿੱਤਾ Diljit ਦਾ, Diljit।
ਅੱਜ ਮੈਂ ਦੇਖ ਰਿਹਾ ਚਾਰੇ ਪਾਸੇ ਇਹ Diljit ਦੀ ਹੀ ਜੀਤ ਹੈ। ਯਥਾ ਨਾਮ ਤਥਾ ਗੁਣ, ਪਰਮਾਤਮਾ ਨੇ ਉਹੀ ਗੁਣ ਦਿੱਤਾ ਹੈ, ਦਿਲ ਜਿੱਤਣ ਦਾ ਗੁਣ ਦਿੱਤਾ ਹੈ। ਔਰ ਕੱਲਾ ਲੁਧਿਆਣੇ 'ਚ ਨਹੀਂ, ਦੁਨੀਆ ਭਰ ਦੇ ਵਿੱਚ Diljit ਦੇ ਇਸ ਵੇਲੇ ਡੰਕੇ ਵੱਜਦੇ ਨੇ, Diljit ਦੀਆਂ ਗੱਲਾਂ ਹੁੰਦੀਆਂ ਨੇ, Diljit ਦੇ ਗਾਣੇ ਸੁਣੇ ਜਾਂਦੇ ਨੇ। ਮੈਂ ਇੱਕ ਗੱਲ ਹੋਰ ਕਹਾਂਗਾ, ਉਹ ਇਹ ਹੈ, ਜਿੱਥੇ ਤੇ ਕੰਬਲ ਬਣਦੇ ਨੇ, ਜਿੱਥੇ ਚਾਦਰਾਂ ਬਣਦੀਆਂ ਨੇ, ਜਿੱਥੇ ਸ਼ਾਲਾਂ ਬਣਦੀਆਂ ਨੇ, ਜਿੱਥੇ ਇਹ ਸਾਈਕਲ ਇੰਡਸਟਰੀ ਹੈ, ਪਰ ਇਹ ਕਲਾਕਾਰਾਂ ਦੀ ਵੀ ਇੰਡਸਟਰੀ ਹੈਗੀ ਹੈ। ਮੈਨੂੰ ਗਾਉਂਦੇ ਨੂੰ ਬਹੁਤ ਚਿਰ ਹੋ ਗਿਆ, ਇੰਨੀ ਜਨਤਾ, ਇੰਨਾ ਪਿਆਰ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਦੇਖ ਰਿਹਾ ਆਪ ਜੀ ਦਾ ਇੱਥੇ। ਮੈਨੂੰ ਯਾਦ ਹੈ, ਦੇਖੋ ਗੱਲ ਇਹ ਹੈ, ਝੂਠ ਬੋਲਣਾ ਚੰਗੀ ਗੱਲ ਨਹੀਂ ਹੁੰਦੀ ਹੈ। ਮੈਨੂੰ ਯਾਦ ਹੈ ਸਾਡੇ ਇੱਕ ਪ੍ਰੋਗਰਾਮ ਤੇ ਉਦੋਂ ਸਾਡੀ ਫਿਲਮ ਆਈ ਸੀ ਸੈਦਾ ਜੋਗਣ, ਤੋਂ ਬੁਢਲਾਡੇ ਦੇ ਵਿੱਚ ਮੇਰਾ ਖਿਆਲ ਹੈ ਤਾਂ 15,000 20,000 ਬੰਦਾ ਹੋਊਗਾ, ਪਰ ਅੱਜ ਜਦੋਂ ਮੈਂ ਦੇਖ ਰਿਹਾ ਇੱਥੇ ਘੱਟ ਤੋਂ ਘੱਟ 40-50 ਹਜ਼ਾਰ ਬੰਦਾ ਹੈ, ਤਾਂ ਬੜੀ ਖੁਸ਼ੀ ਹੋ ਰਹੀ ਹੈ। ਜ਼ਰਾ ਜ਼ੋਰ ਨਾਲ Diljit ਦੇ ਨਾਂ ਤੇ ਤਾੜੀ ਮਾਰ ਦਿਓ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।